ਇਸ ਵਕਤ ਮੌਜੂਦ ਆ ਮੰਡ ਖੇਤਰ ਦੇ ਵਿੱਚ। ਦੱਸ ਦਈਏ ਕਿ ਲਗਾਤਾਰ ਅ, ਜਿਹੜੀ ਆ ਕਵਰੇਜ ਤੁਹਾਨੂੰ ਦਿਖਾ ਰਹੇ ਆ ਕਿ ਕਿਸ ਤਰੀਕੇ ਨਾਲ ਪਾਣੀ ਦਾ ਲੈਵਲ ਵੱਧਦਾ ਹੋਇਆ ਦਿਖਾਈ ਦੇ ਰਿਹਾ। ਇਸ ਵਕਤ ਆ ਬਿਆਸ ਦਰਿਆ ਤੋਂ ਇੱਧਰ ਜਿਹੜਾ ਪਾਣੀ ਵੱਡੇ ਪੱਧਰ ਤੇ ਆ ਰਿਹਾ ਔਰ ਬਿਆਸ ਦਰਿਆ ਤੋਂ ਪਾਣੀ ਆਉਣ ਕਾਰਨ ਇਹ ਕੀੜੀਆਂ ਪਿੰਡ 'ਚ ਮੌਜੂਦ ਆ, ਜਿਹੜਾ ਹਰੀਕੇ ਦੇ ਦਰਿਆ ਦੇ ਬਿਲਕੁਲ ਨਾਲ ਪਿੰਡ ਲੱਗਦਾ ਹੈ, ਜਿੱਥੇ ਅ, ਜ਼ਮੀਨਾਂ ਜਿਹੜੀਆਂ ਫਸਲਾਂ ਖੜੀਆਂ ਨੇ ਉਹਨੂੰ ਜਿਹੜੀ ਆ ਢਾਹ ਲੱਗ ਰਹੀ ਹੈ। ਦੱਸ ਦਈਏ ਕਿ ਚਾਲੀ ਤੋਂ ਪੰਤਾਲੀ ਕਿੱਲੇ ਅ, ਜਿਹੜੀ ਹੈ ਦਰਿਆ ਨੇ ਜ਼ਮੀਨ ਖਿੱਚ ਲਈ ਔਰ ਢਾਹ ਲੱਗਣ ਕਾਰਨ ਸਾਰਾ ਝੋਨਾ ਇਹਨਾਂ ਦਾ ਜਿਹੜਾ ਹੈ ਖਰਾਬ ਹੋ ਗਿਆ। ਕੀੜੀਆਂ ਪਿੰਡ 'ਚ ਮੌਜੂਦ ਆ। ਹਾਲਾਂਕਿ ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਪ੍ਰਸ਼ਾਸਨ ਜਿਹੜੀ ਆ ਕੇ ਸਾਡੀ ਸਾਰ ਲਵੇ ਔਰ ਲੇਕਿਨ ਪਟਵਾਰੀ ਜਿਹੜੇ ਨੇ ਇੱਥੇ ਪਹੁੰਚੇ ਨੇ। ਹਾਲਾਂਕਿ ਇਹਨਾਂ ਦਾ ਕਹਿਣਾ ਕਿ ਪ੍ਰਸ਼ਾਸਨ ਵੀ ਜ਼ਰੂਰ ਆਵੇ ਔਰ ਇਹ ਬਜ਼ੁਰਗ ਵੀ ਸਾਡੇ ਨਾਲ ਨੇ। ਇਹ ਕੀ ਦਿੱਕਤ ਪਰੇਸ਼ਾਨੀ ਆ ਰਹੀ ਹੈ ਜੀ ਤੁਸੀਂ ਇਸ ਵਕਤ ਅ, ਜਿਵੇਂ ਲਗਾਤਾਰ ਝੋਨਾ ਡਿੱਗ ਰਿਹਾ?
ਦਿੱਕਤ ਪਰੇਸ਼ਾਨੀ ਸਾਨੂੰ ਇਹ ਆ ਵੀ ਜੇ ਸਰਕਾਰ ਇੱਥੇ ਨੋਚਾਂ ਬੰਨੇ ਪੱਥਰ ਦੀਆਂ ਤੇ ਫਿਰ ਸਾਡਾ ਬਚਾਅ ਹੋ ਸਕਦਾ।
ਹੂੰ ਹੋਇਆ ਕੀ?
ਅਠਾਸੀ ਤੋਂ ਬਾਅਦ ਜਦੋਂ ਅਠਾਸੀ ਵਾਲਾ ਹੜ੍ਹ ਆਇਆ ਨਾ, ਉਦੋਂ ਬਹੁਤ ਜ਼ਿਆਦਾ ਮਤਲਬ ਇਸ ਤਰ੍ਹਾਂ ਢਾਹ ਲੱਗੀ। ਬਾਅਦ 'ਚ ਪ੍ਰਸ਼ਾਸਨ ਨੇ ਆਹ ਵੇਖੋ ਸਾਹਮਣੇ ਪੱਥਰ ਲਾਏ, ਪੱਥਰ ਲੱਗਣ ਦੇ ਨਾਲ ਸਾਡਾ ਮਤਲਬ ਬਚਾਅ ਹੋਇਆ ਸੀ।
ਹੂੰ
ਜਦੋਂ ਪੱਥਰ ਹੁਣ ਜਿਵੇਂ ਉਹ ਪੱਥਰ ਵੀ ਖੇੜੀ ਜਾਂਦੇ ਆ, ਹੁਣ ਇਸ ਤਰ੍ਹਾਂ ਬੇਨਤੀ ਆ ਵੀ ਪੱਥਰ ਲੱਗਣਗੇ, ਨੋਚਾਂ ਵੱਜਣਗੀਆਂ ਤੇ ਫੇਰ ਸਾਡਾ ਬਚਾਅ ਹੋਣਾ, ਨਹੀਂ ਤਾਂ ਨਹੀਂ ਬਚਾਅ ਹੋਣਾ।
ਇਹ ਕੀ ਹੋਇਆ ਜੀ? ਹੋਇਆ ਅ, ਦਿੱਕਤ ਹੋਇਆ ਕੀ ਹੋਣਾ ਆਪਾਂ ਇੱਥੇ?
ਦਿੱਕਤ ਇਹ ਆ ਵੀ ਇਹ- ਇਹ- ਇਹੋ ਢਹੀ ਜਾਂਦੇ ਆ ਵਾ ਵੀ ਜ਼ਮੀਨ ਜਿਹੜੀ ਆ ਢਹੀ ਜਾਂਦੀ ਆ, ਜ਼ਮੀਨ ਢਹੀ ਜਾਂਦੀ ਆ।
ਜ਼ਮੀਨ ਹੂੰ
ਇਹ ਪਿਛਲੇ ਬੰਨੇ ਸਾਡੇ ਪਿੰਡ ਨੂੰ ਬਹੁਤ ਜ਼ਿਆਦਾ ਢਾਹ ਲੱਗੀ ਆ।
ਅੱਛਾ।
ਜੇ ਇਹ ਤਾਂ ਹੁਣ ਪਹਿਲੀ ਢਹੀ ਜਾਂਦੀ ਆ, ਪਿਛਲੇ ਬੰਨੇ ਜਿਹੜੀ ਆਬਾਦੀ ਸਾਡੀ ਪਿੰਡ ਸਾਰਾ ਉਹਨੂੰ ਢਾਹ ਲੱਗੀ ਆ। ਜੇ ਉਹ ਦਿਹਾੜੀ ਡੰਗ ਵੇ- ਵਿੱਚ ਅਸੀਂ ਕੋਈ ਨਹੀਂ ਉਪਰਾਲਾ ਕਰਦੇ, ਕੋਈ ਨਹੀਂ ਉੱਥੇ ਕੋਈ ਨੋਚਾਂ ਬੰਨ੍ਹਦੇ, ਕੋਈ ਤੋੜਿਆਂ ਦੀਆਂ ਜਾਂ ਪੱਥਰ ਦੀਆਂ ਨਹੀਂ ਨੋਚਾਂ ਬੰਨ੍ਹਦੇ, ਤੇ ਤਕਰੀਬਨ ਸਾਡਾ ਸਾਰਾ ਹੀ ਪਿੰਡ ਜਿਹੜਾ ਇਹ ਮਤਲਬ ਢਹਿ ਜਾਊਗਾ।
ਹੂੰ
ਅਸੀਂ ਪ੍ਰਸ਼ਾਸਨ ਅਗਾੜੀ ਇਹੋ ਬੇਨਤੀ ਕਰਦੇ ਹਾਂ ਵੀ ਕਿਰਪਾ ਕਰਕੇ ਹਜੇ ਉੱਥੇ ਕੋਈ ਪੱਥਰ ਦੀ ਲੱਗ ਸਕਦਾ, ਪੱਥਰ ਲੱਗ ਸਕਦਾ, ਤੋੜੇ ਲੱਗ ਸਕਦੇ, ਕਿਰਪਾ ਕਰਕੇ ਉਹਦੇ ਪੱਥਰ ਤੋੜੇ ਲਾਏ ਜਾਣ ਜਿਹੜੇ ਸਾਡੇ ਪਿੰਡ ਦਾ ਬਚਾਅ ਹੋ ਜੇ।
ਬਿਲਕੁਲ। ਕਿੰਨੇ ਇਹ ਜਿਵੇਂ ਪਿੰਡ ਦੀ ਦੱਸਣ ਦੇ ਕਿ ਜਿਵੇਂ ਬਿਆਸ ਦਰਿਆ ਦਾ ਪਾਣੀ ਵਗਣ ਦਿਆ ਵਾ, ਕਿੰਨੀ ਕੁ ਦੂਰੀ ਆ ਪਿੰਡ ਤੋਂ ਤੇ ਉਹ ਦਰਿਆ ਦੇ ਨਾਲੋਂ ਲਾਗੋਂ ਜਿਹੜੀ ਜ਼ਮੀਨ ਆਉਂਦੀ ਹੈ?
ਪਿੰਡ ਦੇ ਲਾਗੇ ਤਕਰੀਬਨ ਇੱਕ ਕਿੱਲੇ ਦੀ ਦੂਰੀ ਰਹਿ ਗਈ ਸਿਰਫ, ਬਿਲਕੁਲ ਨਜ਼ਦੀਕ ਆ ਗਿਆ।
ਹੂੰ
ਉਦੋਂ ਪਿੰਡ ਤੋਂ ਘੱਟੋ ਘੱਟ ਵੀ ਤੇ ਦੂਰੀ ਹੀ ਜਿਹੜੀ ਪੱਚੀ ਤੀਹ ਕਿੱਲੇ ਦੂਰ ਹੀ ਪਿੰਡ ਤੋਂ, ਤੇ ਜਿਹੜਾ ਢਹਿ ਢਹਿ ਕੇ ਇੱਕ ਇੱਕ ਸਿਰਫ ਕਿੱਲੇ ਦੀ ਦੂਰੀ ਰਹਿ ਗਈ, ਹੁਣ ਪਿੰਡ ਦੇ ਨਜ਼ਦੀਕ ਬਿਲਕੁਲ ਆ ਗਿਆ।
ਅੱਛਾ।
ਇੱਥੇ ਹੁਣ ਪੈਲੀਆਂ 'ਚ ਬੈਠੇ ਆ, ਉੱਥੇ ਵੀ ਸਾਨੂੰ ਜਾਣਾ ਪੈਣਾ ਵੀ ਸਾਡੇ ਘਰਾਂ ਦਾ ਨੁਕਸਾਨ ਹੋ ਜਾਣਾ, ਘਰ ਢੱਠ ਜਾਣੇ ਆ। ਹੁਣ ਵੇ ਸਾਰੇ ਸਰਕਾਰ ਅਗਾੜੀ, ਮਹਾਂਪੁਰਖਾਂ ਅਗਾੜੀ ਇਹੋ ਹੀ ਬੇਨਤੀ ਕਰਦੀ ਆ ਵੀ ਤੁਸੀਂ ਆਓ ਤੇ ਆ ਕੇ ਸਾਡਾ ਪਿੰਡ ਬਚਾਓ। ਜੇ ਪਿੰਡ ਰੁੜ ਗਿਆ, ਜ਼ਮੀਨਾਂ ਵੀ ਰੁੜ ਗਈਆਂ, ਦੱਸੋ ਅਸੀਂ ਕਿੱਥੇ ਜਾਵਾਂਗੇ? ਅਸੀਂ ਤਾਂ ਮਾਰੇ ਗਏ, ਸਾਡੀਆਂ ਧਾਹਾਂ ਨਿਕਲਦੀਆਂ। ਜੇ ਅਸੀਂ ਸਾਡੀਆਂ ਪੈਲੀਆਂ ਰੁੜ ਕੇ ਦ- ਦਰਿਆਓਂ ਪਾਰ ਚਲ ਜਾਂਦੀਆਂ, ਸਾਡੇ ਜ- ਬੱਚਿਆਂ ਦੇ ਪਰਚੇ ਹੋ ਜਾਂਦੇ ਆ, ਕੋਈ ਨੌਕਰੀ ਤੇ ਨਹੀਂ ਜਾਂਦਾ, ਕੋਈ ਬਾਹਰਲੇ ਮੁਲਕ ਨਹੀਂ ਜਾ ਸਕਦਾ, ਨਾ ਕੋਈ ਪਾਸਪੋਰਟ ਬਣਾ ਸਕਦਾ। ਅਸੀਂ ਦੱਸੋ ਜਾਈਏ ਤੇ ਜਾਈਏ ਕਿੱਥੇ?
ਦਰਿਆ ਨਾਲ ਜੁੜ ਜਾਂਦੀ ਜ਼ਮੀਨ।
ਬਿਲਕੁਲ।
ਬਿਲਕੁਲ। ਹੋਰ ਵੀ ਬਜ਼ੁਰਗ ਮੌਜੂਦ ਨੇ। ਬਜ਼ੁਰਗ ਜੀ, ਇਹ ਕਿੰਨ- ਪਾਣੀ ਜਿਹੜਾ ਪਹਿਲਾਂ ਵੀ ਤੁਹਾਡੇ ਪਿੰਡ ਆਇਆ ਇੱਥੇ?
ਪਾਣੀ ਇਹ ਤੋਂ ਤੀਜੀ ਵਾਰ ਆ ਲਿਆ ਵਾ, ਮਤਲਬ ਅਠਾਸੀ 'ਚ ਆਇਆ, ਉਦੋਂ ਬਾਅਦ ਫਿਰ ਤੇਈ 'ਚ ਆਇਆ, ਹੁਣ ਆ ਫਿਰ ਪਾਣੀ ਜਿਹੜਾ ਇਹ ਸਾਡੇ ਪਿੰਡ ਨੂੰ ਬਿਲਕੁਲ ਇਹ ਖਤਰਾ ਬਹੁਤ ਜ਼ਿਆਦਾ ਹੋ ਗਿਆ ਨਾ ਇਹਦਾ।
ਹੂੰ ਹਾਂ, ਤੁਹਾਡੀ ਕਿੰਨੀ ਏਕੜ ਫਸਲ ਹੈ?
ਸਾਡੇ ਤੇ ਮਤਲਬ ਹੜਮੀ ਪੈ ਨਹੀਂ, ਸਾਡੇ ਥੋੜੇ ਹੜਮੀ ਪੈਂਦੀ ਆੜੀ ਆ ਇਹ ਪਿੰਡ ਦੇ, ਜਿਹੜੀ ਪਿੰਡ ਦੀ ਆ, ਮਤਲਬ ਇਹ ਚਾਲੀ ਪੰਜਾਹ ਕਿੱਲੇ ਜਿਹੜੇ ਤਾਂ ਸਾਡੇ ਢਹਿ ਗਏ ਪਿੰਡ ਦੇ, ਨਗਰ ਦੇ ਢਹਿ ਗਏ ਆ।
ਜ਼ਮੀਨ ਬਿਲਕੁਲ ਨਾਲ ਲੱਗਦੀ ਪਿੰਡ ਦੇ? ਪਿੰਡ ਦੀ ਦੱਸ ਸਕਦੇ। ਕਿਸ ਤਰ੍ਹਾਂ ਦੇਖਦੇ ਹੋ ਫਿਰ ਇਹਦਾ ਕੋਈ ਪੱਕਾ ਹੱਲ ਅਲਟਰਨੇਟ ਜਾਂ ਸਰਕਾਰ ਨਾਲ ਕਿਸੇ ਨਾਲ ਪ੍ਰਸ਼ਾਸਨ ਨਾਲ ਤੁਹਾਡੀ ਗੱਲਬਾਤ?
ਨਹੀਂ ਹੋਈ ਜੀ, ਕੋਈ ਪ੍ਰਸ਼ਾਸਨ ਵਾਲਾ ਪਹੁੰਚੇ ਨਹੀਂ ਤੱਕ ਇੱਥੇ ਸਾਡੇ ਕੋਲ।
ਅੱਛਾ
ਆ ਸਾਰੀ ਸੰਗਤ ਬਾਰ-ਬਾਰ ਅਪੀਲ ਕਰ ਰਹੀ ਆ ਵੀ ਆਓ, ਕੋਈ ਨਹੀਂ ਆ ਰਿਹਾ ਜੀ। ਇਹ ਸਾਡੇ ਪਿੰਡ ਦੇ ਸਾਬਕਾ ਸਰਪੰਚ ਇਹਨਾਂ ਵੀ ਕਿਹਾ ਵਾ, ਪਰ ਕੋਈ ਅੱਜ ਤੱਕ ਨਹੀਂ ਤੇ ਸਾਡੇ ਕੋਲ ਪਹੁੰਚਿਆ ਜੀ।
ਅੱਛਾ,
ਤੇ ਅਸੀਂ ਤੇ ਇਹੋ ਅਪੀਲ ਕਰਦੇ ਵੀ ਆਓ ਤੇ ਨੋਚਾਂ ਬਣਾਓ ਤੇ ਮਤਲਬ ਬੰਨ ਬੰਨੇ ਜਾਣ, ਕੋਈ ਸਾਡਾ ਪਿੰਡ ਦਾ ਬਚਾਅ ਹੋ ਜੇ, ਨਹੀਂ ਤੇ ਫਿਰ ਪਿੰਡ ਵੀ ਰੁੜੂਗਾ, ਜ਼ਮੀਨਾਂ ਵੀ ਰੁੜ ਗਈਆਂ ਤੇ ਕੋਈ ਸਰ।
ਬਿਲਕੁਲ। ਮਤਲਬ ਪਿੰਡ ਦੀ ਕਿੰਨੀ ਕੁ ਦੂਰੀ ਜਿਵੇਂ ਉੱਥੇ ਢਾਹ ਲੱਗੀ ਵੱਡੀ?
ਮਰੜ ਪਿੰਡ ਤੋਂ ਤੇ ਕੋਈ ਦਸ ਕੁ ਕਿੱਲੇ ਦੂਰ ਆ, ਜਿੱਥੇ ਆਪਾਂ ਦਸ ਜਾਂ ਦਸ ਪੰਦਰਾਂ ਕਿੱਲੇ ਇੱਥੋਂ ਜਿੱਥੇ ਆਪਾਂ ਖੜੇ ਆ ਇਸ ਵਕਤ, ਇੰਨੀ ਦੂਰੀ ਆ।
ਅੱਛਾ, ਦਸ ਕਿੱਲੇ। ਅੱਛਾ, ਤੇ ਉਹ ਤੇ ਉਹ ਸੇਮ ਢਾਹ ਹੈ ਉਦਾਂ ਹੀ ਇੱਧਰ?
ਉਹ ਸੇਮ ਸੇਮ ਉਸ ਤਰ੍ਹਾਂ ਉਸੇ ਤਰੀਕੇ ਦੀ ਢਾਹ ਇੱਥੇ ਲੱਗੀ ਹੋਈ ਆ, ਤੇ ਪਰ ਇੱਥੇ ਅਜੇ ਤੱਕ ਕੋਈ ਵੀ ਨਹੀਂ ਪਹੁੰਚਿਆ, ਨਾ ਕੋਈ ਪ੍ਰਸ਼ਾਸਨ ਆ, ਨਾ ਕੋਈ।
ਹਾਂ ਹਾਂ
ਇਕੱਲੇ ਬਾਬਾ ਬਿਧੀ ਚੰਦ ਸਿੰਘ ਇੱਥੇ ਆਏ ਸੀ, ਉਹ ਮੌਕਾ ਵੇਖ ਕੇ ਗਏ ਆ, ਹੋਰ ਕੋਈ ਇੱਥੇ ਨਹੀਂ ਪਹੁੰਚਿਆ ਅਜੇ ਤੱਕ।
ਹਾਂ ਬਿਲਕੁਲ, ਲਗਾਤਾਰ ਪਿੰਡ ਵਾਸੀ ਇੱਥੇ ਮੌਜੂਦ ਨੇ ਔਰ ਇਹਨਾਂ ਦਾ ਕਹਿਣਾ ਕਿ ਜਿਹੜੀ ਢਾਹ ਲੱਗ ਰਹੀ ਹੈ ਇਸ ਨੂੰ ਜਿਹੜਾ ਦੇਖਣਾ ਚਾਹੀਦਾ, ਕਿਉਂਕਿ ਲਗਾਤਾਰ ਬਿਆਸ ਦਰਿਆ ਦੇ ਵਿੱਚ ਦੋ ਲੱਖ ਤੋਂ ਪਲੱਸ ਪਾਣੀ ਜਿਹੜਾ ਕਿਊਸਿਕ ਉਹ ਵਗ ਰਿਹਾ ਔਰ ਲੇਕਿਨ ਜਿਹੜੀ ਘੁੰਮਣ ਘੇਰੀ ਕਾਰਨ ਜਿਹੜਾ ਪਾਣੀ ਆ ਉਸ ਨੂੰ ਢਾਹ ਲੱਗੀ ਜਾ ਰਹੀ ਆ ਔਰ ਨਿਰੰਤਰ ਜਿਹੜਾ ਝੋਨਾ ਇਹਨਾਂ ਦਾ ਉਹ ਸਾਰਾ ਰੁੜ ਰਿਹਾ। ਹਾਲਾਂਕਿ ਇਹਨਾਂ ਦਾ ਕਹਿਣਾ ਕਿ ਦੋ ਕੁ ਕਿੱਲਿਆਂ ਦੀ ਦੂਰੀ ਜਿਹੜੀ ਆ ਪਿੰਡ ਤੋਂ ਰਹਿ ਗਈ ਹੈ ਔਰ ਵੱਡਾ ਨੁਕਸਾਨ ਹੋ ਸਕਦਾ ਅਗਰ ਪ੍ਰਸ਼ਾਸਨ ਨੇ ਇਸ ਵੱਲ ਨਾ ਧਿਆਨ ਦਿੱਤਾ। ਕਿਹੜਾ ਆਪਣੇ ਕਿਹੜੀ ਸਾਈਡ ਦੇ ਪਟਵਾਰੀ ਜੀ?
ਮੈਂ ਸ਼ਬੇਗ ਸਿੰਘ ਪਟਵਾਰੀ ਇੰਚਾਰਜ ਕਿੜੀਆਂ
ਹਾਂਜੀ,
ਲੱਗਿਆ ਹੋਇਆ।
ਅੱਜ ਮੌਕਾ ਵੇਖਣ ਆਏ ਜੇ, ਕਿਹੜਾ ਪਿੰਡ ਹੈ ਤੇ
ਅੱਜ ਨਹੀਂ, ਹਰ ਰੋਜ਼ ਹੀ ਮੌ- ਇੱਥੇ ਮੌਕਾ ਵੇਖਣ ਆਈਦਾ। ਜਦ ਤੁਹਾਡਾ ਇਹਨੇ ਹਰ ਰੋਜ਼ ਆ ਕੇ ਇਹ ਪਿੰਡ ਕਿੜੀਆਂ ਦੇ ਦਰਿਆ ਦੀ ਢਾਹ ਲੱਗੀ ਹੋਈ ਹੈ।
ਉੱਪਰ ਕਰ ਲਓ।
ਕਿੰਨੀ ਕਿੰਨੀ ਲੱਗੀ ਢਾਹ?
ਢਾਹ ਲਗਭਗ ਚਾਲੀ ਪੰਤਾਲੀ ਏਕੜ ਨੂੰ ਲੱਗੀ ਹੋਈ।
ਚਾਲੀ ਪੰਤਾਲੀ ਏਕੜ।
ਹਾਂ, ਇਹਦੀ ਹਰ ਰੋਜ਼ ਰਿਪੋਰਟ ਜਿਹੜੀ ਹੈ ਇਹ ਪ੍ਰਸ਼ਾਸਨ ਨੂੰ ਜਾਰੀ।
ਜਾਂ, ਅਹ, ਲਗਾਤਾਰ ਵੱਧਦੀ ਪਈ ਹੈ ਢਾਹ?
ਹਾਂ, ਢਾਹ ਵੱਧਦੀ ਪਈ ਤੁਹਾਡੇ ਸਾਹਮਣੇ, ਹੁਣ ਵੀ ਡਿੱਗੀ ਜਾ ਰਿਹਾ।
ਇਹਦੇ ਪਟਵਾਰੀ ਸਾਹਿਬ, ਕੋਈ ਹੱਲ ਕੋਈ ਇਹਦਾ?
ਹੱਲ ਤਾਂ ਸਰਕਾਰ ਹੀ ਕਰ ਸਕਦੀ।
ਹੂੰ, ਠੀਕ।
ਇਹਦੇ ਹਾਂ, ਇਹ ਮਾਲਕੀ
ਇਹ ਮਾਲ ਇਹ ਮਾਲਕੀ ਜ਼ਮੀਨਾਂ ਇਹਨਾਂ ਦੀਆਂ?
ਮਾਲਕੀ ਜ਼ਮੀਨਾਂ ਜੀ, ਮਾਲਕੀ।
ਮਾਲਕੀ ਜ਼ਮੀਨ ਹੈ, ਦਰਿਆ ਤੇ ਪਰੇ ਆ।
ਤੁਹਾਡੇ ਵੱਲੋਂ ਕੋਈ ਰਿਪੋਰਟ ਬਣਾ ਕੇ ਭੇਜੀ ਗਈ ਸਰਕਾਰ?
ਹਰ ਰੋਜ਼ ਹਰ ਰੋਜ਼ ਜਾ ਰਹੀ ਹੈ ਜੀ ਰਿਪੋਰਟ।
ਤੇ ਕੀ ਕੀ ਕੋਈ ਫਸਲ ਲੱਗੀ ਸੀ ਇੱਥੇ?
ਫਸਲ ਝੋਨਾ ਖੜਾ ਤੁਹਾਡੇ ਸਾਹਮਣੇ,
ਠੀਕ।
ਝੋਨਾ ਵੀ ਡਿੱਗੀ ਜਾ ਰਿਹਾ।
ਝੋਨਾ ਡਿੱਗੀ ਜਾ ਰਿਹਾ, ਤੁਹਾਡੇ ਸਾਹਮਣੇ ਡਿੱਗੀ ਜਾ ਰਿਹਾ।
ਇਹਦਾ ਇਹੀ ਮਸਲਾ, ਸਿਰਫ ਪੱਥਰ ਪੈ ਜੇ ਸਰਕਾਰ ਨੂੰ ਇਹੀ ਆ।
ਦੇਖੋ, ਕੋਈ ਨਹੀਂ।
ਤਰਨਤਾਰਨ ਤੋਂ ਸਰਦਾਰ ਅਰੋੜਾ, Dainik Savera ਟੀਵੀ। ਇਸ ਵਕਤ ਮੌਜੂਦ ਆ ਮੰਡ ਖੇਤਰ ਦੇ ਵਿੱਚ। ਦੱਸ ਦਈਏ ਕਿ ਲਗਾਤਾਰ ਜਿਹੜੀ ਆ ਕਵਰੇਜ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਨਾਲ ਪਾਣੀ ਦਾ ਲੈਵਲ ਵੱਧਦਾ ਹੋਇਆ ਦਿਖਾਈ ਦੇ ਰਿਹਾ। ਇਸ ਵਕਤ ਆ ਬਿਆਸ ਦਰਿਆ ਤੋਂ ਇੱਧਰ ਜਿਹੜਾ ਪਾਣੀ ਵੱਡੇ ਪੱਧਰ ਤੇ ਆ ਰਿਹਾ ਔਰ ਬਿਆਸ ਦਰਿਆ ਤੋਂ ਪਾਣੀ ਆਉਣ ਕਾਰਨ ਇਹ ਕੀੜੀਆਂ ਪਿੰਡ 'ਚ ਮੌਜੂਦ ਆ, ਜਿਹੜਾ ਹਰੀਕੇ ਦੇ ਦਰਿਆ ਦੇ ਬਿਲਕੁਲ ਨਾਲ ਪਿੰਡ ਲੱਗਦਾ, ਜਿੱਥੇ ਜ਼ਮੀਨਾਂ ਜਿਹੜੀਆਂ ਫਸਲਾਂ ਖੜੀਆਂ ਨੇ ਉਹਨੂੰ ਜਿਹੜੀ ਆ ਢਾਹ ਲੱਗ ਰਹੀ ਹੈ। ਦੱਸ ਦਈਏ ਕਿ ਚਾਲੀ ਤੋਂ ਪੰਤਾਲੀ ਕਿੱਲੇ ਜਿਹੜੀ ਹੈ ਦਰਿਆ ਨੇ ਜ਼ਮੀਨ ਖਿੱਚ ਲਈ ਔਰ ਢਾਹ ਲੱਗਣ ਕਾਰਨ ਸਾਰਾ ਝੋਨਾ ਇਹਨਾਂ ਦਾ ਜਿਹੜਾ ਹੈ ਖਰਾਬ ਹੋ ਗਿਆ। ਕੀੜੀਆਂ ਪਿੰਡ 'ਚ ਮੌਜੂਦ ਆ। ਹਾਲਾਂਕਿ ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਪ੍ਰਸ਼ਾਸਨ ਜਿਹੜੀ ਆ ਕੇ ਸਾਡੀ ਸਾਰ ਲਵੇ ਔਰ ਲੇਕਿਨ ਪਟਵਾਰੀ ਜਿਹੜੇ ਨੇ ਇੱਥੇ ਪਹੁੰਚੇ ਨੇ। ਹਾਲਾਂਕਿ ਇਹਨਾਂ ਦਾ ਕਹਿਣਾ ਕਿ ਪ੍ਰਸ਼ਾਸਨ ਵੀ ਜ਼ਰੂਰ ਆਵੇ ਔਰ ਬਜ਼ੁਰਗ ਵੀ ਸਾਡੇ ਨਾਲ ਨੇ। ਇਹ ਕੀ ਦਿੱਕਤ ਪਰੇਸ਼ਾਨੀ ਆ ਰਹੀ ਹੈ ਜੀ? ਤੁਸੀਂ ਇਸ ਵਕਤ ਜਿਵੇਂ ਲਗਾਤਾਰ ਝੋਨਾ ਡਿੱਗ ਰਿਹਾ।
ਦਿੱਕਤ ਪਰੇਸ਼ਾਨੀ ਸਾਨੂੰ ਇਹ ਆ ਵੀ ਜੇ ਸਰਕਾਰ ਇੱਥੇ ਨੋਚਾਂ ਬੰਨੇ ਪੱਥਰ ਦੀਆਂ ਤੇ ਫਿਰ ਸਾਡਾ ਬਚਾਅ ਹੋ ਸਕਦਾ।
ਹੂੰ ਹੋਇਆ ਕੀ?
ਅਠਾਸੀ ਤੋਂ ਬਾਅਦ ਜਦੋਂ ਅਠਾਸੀ ਵਾਲਾ ਹੜ੍ਹ ਆਇਆ ਨਾ, ਉਦੋਂ ਬਹੁਤ ਜ਼ਿਆਦਾ ਮਤਲਬ ਇਸ ਤਰ੍ਹਾਂ ਢਾਹ ਲੱਗੀ। ਬਾਅਦ 'ਚ ਪ੍ਰਸ਼ਾਸਨ ਨੇ ਆਹ ਵੇਖੋ ਸਾਹਮਣੇ ਪੱਥਰ ਲਾਏ, ਪੱਥਰ ਲੱਗਣ ਦੇ ਨਾਲ ਸਾਡਾ ਮਤਲਬ ਬਚਾਅ ਹੋਇਆ ਸੀ।
ਹੂੰ
ਜਦੋਂ ਪੱਥਰ ਹੁਣ ਜਿਵੇਂ ਉਹ ਪੱਥਰ ਵੀ ਖੇੜੀ ਜਾਂਦੇ ਆ, ਹੁਣ ਇਸ ਤਰ੍ਹਾਂ ਬੇਨਤੀ ਆ ਵੀ ਪੱਥਰ ਲੱਗਣਗੇ, ਨੋਚਾਂ ਵੱਜਣਗੀਆਂ ਤੇ ਫੇਰ ਸਾਡਾ ਬਚਾਅ ਹੋਣਾ, ਨਹੀਂ ਤਾਂ ਨਹੀਂ ਬਚਾਅ ਹੋਣਾ।
ਇਹ ਕੀ ਹੋਇਆ, ਦਿੱਕਤ ਹੋਇਆ ਦਿੱਕਤ ਹੋਇਆ ਕੀ ਹੁਣ ਆਪਾਂ ਇੱਥੇ?
ਦਿੱਕਤ ਇਹ ਆ ਵੀ ਇਹੋ ਢਹੀ ਜਾਂਦੇ ਵਾ ਵੀ ਜ਼ਮੀਨ ਜਿਹੜੀ ਆ ਢਹੀ ਜਾਂਦੀ ਆ, ਜ਼ਮੀਨ ਢਹੀ ਜਾਂਦੀ ਆ।
ਜ਼ਮੀਨ। ਹੂੰ
ਇਹ ਪਿਛਲੇ ਬੰਨੇ ਸਾਡੇ ਪਿੰਡ ਨੂੰ ਬਹੁਤ ਜ਼ਿਆਦਾ ਢਾਹ ਲੱਗੀ ਆ।
ਅੱਛਾ।
ਜੇ ਇਹ ਤਾਂ ਹੁਣ ਪੈਲੀ ਢਹੀ ਜਾਂਦੀ ਆ, ਪਿਛਲੇ ਬੰਨੇ ਜਿਹੜੀ ਆਬਾਦੀ ਸਾਡੀ ਪਿੰਡ ਸਾਰਾ ਉਹਨੂੰ ਢਾਹ ਲੱਗੀ ਆ। ਜੇ ਉਹ ਦਿਹਾੜੀ ਡੰਗ ਵਿੱਚ ਅਸੀਂ ਕੋਈ ਨਹੀਂ ਉਪਰਾਲਾ ਕਰਦੇ, ਕੋਈ ਨਹੀਂ ਉੱਥੇ ਕੋਈ ਨੋਚਾਂ ਬੰਨ੍ਹਦੇ, ਕੋਈ ਤੋੜਿਆਂ ਦੀਆਂ ਜਾਂ ਪੱਥਰ ਦੀਆਂ ਨਹੀਂ ਨੋਚਾਂ ਬੰਨ੍ਹਦੇ, ਤੇ ਤਕਰੀਬਨ ਸਾਡਾ ਸਾਰਾ ਹੀ ਪਿੰਡ ਜਿਹੜਾ ਇਹ ਮਤਲਬ ਢਹਿ ਜਾਊਗਾ।
ਹੂੰ
ਅਸੀਂ ਪ੍ਰਸ਼ਾਸਨ ਗਾੜੀ ਇਹੋ ਬੇਨਤੀ ਕਰਦੇ ਹਾਂ ਵੀ ਕਿਰਪਾ ਕਰਕੇ ਹਜੇ ਉੱਥੇ ਕੋਈ ਪੱਥਰ ਦੀ ਲੱਗ ਸਕਦਾ, ਪੱਥਰ ਲੱਗ ਸਕਦਾ, ਤੋੜੇ ਲੱਗ ਸਕਦੇ, ਕਿਰਪਾ ਕਰਕੇ ਉਹਦੇ ਪੱਥਰ ਤੋੜੇ ਲਾਏ ਜਾਣ ਜਿਹੜੇ ਸਾਡੇ ਪਿੰਡ ਦਾ ਬਚਾਅ ਹੋ ਜੇ।
ਬਿਲਕੁਲ। ਕਿੰਨੇ ਇਹ ਜਿਵੇਂ ਪਿੰਡ ਦੀ ਦੱਸਣ ਦੇ ਕਿ ਜਿਵੇਂ ਬਿਆਸ ਦਰਿਆ ਦਾ ਪਾਣੀ ਵਗਣ ਦਿਆ ਵਾ, ਕਿੰਨੀ ਕੁ ਦੂਰੀ ਆ ਪਿੰਡ ਤੋਂ ਤੇ ਉਹ ਦਰਿਆ ਦੇ ਨਾਲੋਂ ਲਾਗੋਂ ਜਿਹੜੀ ਜ਼ਮੀਨ ਆਉਂਦੀ ਹੈ?
ਪਿੰਡ ਦੇ ਲਾਗੇ ਤਕਰੀਬਨ ਇੱਕ ਕਿੱਲੇ ਦੀ ਦੂਰੀ ਰਹਿ ਗਈ ਸਿਰਫ, ਬਿਲਕੁਲ ਨਜ਼ਦੀਕ ਆ ਗਿਆ।
ਹੂੰ
ਉਦੋਂ ਪਿੰਡ ਤੋਂ ਘੱਟੋ ਘੱਟ ਵੀ ਤੇ ਦੂਰੀ ਹੀ ਜਿਹੜੀ ਪੱਚੀ ਤੀਹ ਕਿੱਲੇ ਦੂਰ ਹੀ ਪਿੰਡ ਤੋਂ, ਤੇ ਜਿਹੜਾ ਢਹਿ ਢਹਿ ਕੇ ਇੱਕ ਇੱਕ ਸਿਰਫ ਕਿੱਲੇ ਦੀ ਦੂਰੀ ਰਹਿ ਗਈ, ਹੁਣ ਪਿੰਡ ਦੇ ਨਜ਼ਦੀਕ ਬਿਲਕੁਲ ਆ ਗਿਆ।
ਅੱਛਾ,
ਇੱਥੇ ਹੁਣ ਪੈਲੀਆਂ 'ਚ ਬੈਠੇ ਆ, ਉੱਥੇ ਵੀ ਸਾਨੂੰ ਜਾਣਾ ਪੈਣਾ ਵੀ ਸਾਡੇ ਘਰਾਂ ਦਾ ਨੁਕਸਾਨ ਹੋ ਜਾਣਾ, ਘਰ ਢੱਠ ਜਾਣੇ ਆ। ਹੁਣ ਵੇ ਸਾਰੇ ਸਰਕਾਰ ਗਾੜੀ ਮਹਾਂਪੁਰਖਾਂ ਗਾੜੀ ਇਹੋ ਹੀ ਬੇਨਤੀ ਕਰਦੀ ਆ ਵੀ ਤੁਸੀਂ ਆਓ ਤੇ ਆ ਕੇ ਸਾਡਾ ਪਿੰਡ ਬਚਾਓ। ਜੇ ਪਿੰਡ ਰੁੜ ਗਿਆ, ਜ਼ਮੀਨਾਂ ਵੀ ਰੁੜ ਗਈਆਂ, ਦੱਸੋ ਅਸੀਂ ਕਿੱਥੇ ਜਾਵਾਂਗੇ? ਅਸੀਂ ਤਾਂ ਮਾਰੇ ਗਏ, ਸਾਡੀਆਂ ਧਾਹਾਂ ਨਿਕਲਦੀਆਂ। ਜੇ ਅਸੀਂ ਸਾਡੀਆਂ ਪੈਲੀਆਂ ਰੁੜ ਕੇ ਦਰਿਆਓਂ ਪਾਰ ਚਲ ਜਾਂਦੀਆਂ, ਸਾਡੇ ਬੱਚਿਆਂ ਦੇ ਪਰਚੇ ਹੋ ਜਾਂਦੇ ਆ, ਕੋਈ ਨੌਕਰੀ ਤੇ ਨਹੀਂ ਜਾਂਦਾ, ਕੋਈ ਬਾਹਰਲੇ ਮੁਲਕ ਨਹੀਂ ਜਾ ਸਕਦਾ, ਨਾ ਕੋਈ ਪਾਸਪੋਰਟ ਬਣਾ ਸਕਦਾ। ਅਸੀਂ ਦੱਸੋ ਜਾਈਏ ਤੇ ਜਾਈਏ ਕਿੱਥੇ?
ਦਰਿਆ ਨਾਲ ਜੁੜ ਜਾਂਦੀ ਜ਼ਮੀਨ।
ਬਿਲਕੁਲ।
ਬਿਲਕੁਲ। ਹੋਰ ਵੀ ਬਜ਼ੁਰਗ ਮੌਜੂਦ ਨੇ। ਬਜ਼ੁਰਗ ਜੀ, ਇਹ ਕਿੰਨ- ਪਾਣੀ ਜਿਹੜਾ ਪਹਿਲਾਂ ਵੀ ਤੁਹਾਡੇ ਪਿੰਡ ਆਇਆ ਇੱਥੇ?
ਪਾਣੀ ਇਹ ਤੋਂ ਤੀਜੀ ਵਾਰ ਆ ਲਿਆ ਵਾ, ਮਤਲਬ ਅਠਾਸੀ 'ਚ ਆਇਆ, ਉਦੋਂ ਬਾਅਦ ਫਿਰ ਤੇਈ 'ਚ ਆਇਆ, ਹੁਣ ਆ ਫਿਰ ਪਾਣੀ ਜਿਹੜਾ ਇਹ ਸਾਡੇ ਪਿੰਡ ਨੂੰ ਬਿਲਕੁਲ ਇਹ ਖਤਰਾ ਬਹੁਤ ਜ਼ਿਆਦਾ ਹੋ ਗਿਆ ਨਾ ਇਹਦਾ।
ਹੂੰ ਹਾਂ, ਤੁਹਾਡੀ ਕਿੰਨੀ ਏਕੜ ਫਸਲ ਹੈ?
ਸਾਡੇ ਤੇ ਹੜਮੀ ਪੈ ਨਹੀਂ, ਸਾਡੇ ਥੋੜੇ ਹੜਮੀ ਪੈਂਦੀ ਆੜੀ ਆ ਇਹ ਪਿੰਡ ਦੇ ਜਿਹੜੀ ਪਿੰਡ ਦੀ ਆ, ਮਤਲਬ ਇਹ ਚਾਲੀ ਪੰਜਾਹ ਕਿੱਲੇ ਜਿਹੜੇ ਤਾਂ ਸਾਡੇ ਢਹਿ ਗਏ ਪਿੰਡ ਦੇ, ਨਗਰ ਦੇ ਢਹਿ ਗਏ ਆ।
ਜ਼ਮੀਨ ਬਿਲਕੁਲ ਨਾਲ ਲੱਗਦੀ ਪਿੰਡ ਦੇ? ਪਿੰਡ ਦੀ ਤਾਂ ਸਾਡੇ। ਕਿਸ ਤਰ੍ਹਾਂ ਦੇਖਦੇ ਹੋ ਫਿਰ ਇਹਦਾ ਕੋਈ ਪੱਕਾ ਹੱਲ ਅਲਟਰਨੇਟ ਜਾਂ ਸਰਕਾਰ ਨਾਲ ਕਿਸੇ ਨਾਲ ਪ੍ਰਸ਼ਾਸਨ ਨਾਲ ਤੁਹਾਡੀ ਗੱਲਬਾਤ?
ਨਹੀਂ ਹੋਈ ਜੀ, ਕੋਈ ਪ੍ਰਸ਼ਾਸਨ ਵਾਲਾ ਪਹੁੰਚੇ ਨਹੀਂ ਤੱਕ ਇੱਥੇ ਸਾਡੇ ਕੋਲ।
ਅੱਛਾ
ਆ ਸਾਰੀ ਸੰਗਤ ਬਾਰ-ਬਾਰ ਅਪੀਲ ਕਰ ਰਹੀ ਆ ਵੀ ਆਓ, ਕੋਈ ਨਹੀਂ ਆ ਰਿਹਾ ਜੀ। ਇਹ ਸਾਡੇ ਪਿੰਡ ਦੇ ਸਾਬਕਾ ਸਰਪੰਚ ਇਹਨਾਂ ਵੀ ਕਿਹਾ ਵਾ, ਪਰ ਕੋਈ ਅੱਜ ਤੱਕ ਨਹੀਂ ਤੇ ਸਾਡੇ ਕੋਲ ਪਹੁੰਚਿਆ ਜੀ।
ਅੱਛਾ।
ਤੇ ਅਸੀਂ ਤੇ ਇਹੋ ਅਪੀਲ ਕਰਦੇ ਵੀ ਆਓ ਤੇ ਨੋਚਾਂ ਬਣਾਓ ਤੇ ਮਤਲਬ ਬੰਨ ਬੰਨੇ ਜਾਣ, ਕੋਈ ਸਾਡਾ ਪਿੰਡ ਦਾ ਬਚਾਅ ਹੋ ਜੇ, ਨਹੀਂ ਤੇ ਫਿਰ ਪਿੰਡ ਵੀ ਰੁੜੂਗਾ, ਜ਼ਮੀਨਾਂ ਵੀ ਰੁੜ ਗਈਆਂ ਤੇ ਕੋਈ ਸਰ।
ਬਿਲਕੁਲ। ਮਦਰ ਪਿੰਡ ਦੀ ਕਿੰਨੀ ਕੁ ਦੂਰੀ ਜਿਵੇਂ ਉੱਥੇ ਢਾਹ ਲੱਗੀ ਵੱਡੀ?
ਮਰੜ ਪਿੰਡ ਤੋਂ ਤੇ ਕੋਈ ਦਸ ਕੁ ਕਿੱਲੇ ਦੂਰ ਆ।
ਅੱਛਾ, ਦਸ ਕਿੱਲੇ।
ਜਿੱਥੇ ਆਪਾਂ ਦਸ ਜਾਂ ਦਸ ਪੰਦਰਾਂ ਕਿੱਲੇ ਇੱਥੋਂ ਜਿੱਥੇ ਆਪਾਂ ਖੜੇ ਆ ਇਸ ਵਕਤ, ਇੰਨੀ ਦੂਰੀ ਆ।
ਅੱਛਾ, ਤੇ ਉਹ- ਤੇ ਉਹ ਸੇਮ ਢਾਹ ਉਦਾਂ ਹੀ ਇੱਧਰ?
ਉਹ ਸੇਮ ਸੇਮ ਉਸ ਤਰ੍ਹਾਂ ਉਸੇ ਤਰੀਕੇ ਦੀ ਢਾਹ ਇੱਥੇ ਲੱਗੀ ਹੋਈ ਆ, ਤੇ ਪਰ ਇੱਥੇ ਅਜੇ ਤੱਕ ਕੋਈ ਵੀ ਨਹੀਂ ਪਹੁੰਚਿਆ, ਨਾ ਕੋਈ ਪ੍ਰਸ਼ਾਸਨ ਆ, ਨਾ ਕੋਈ।
ਹਾਂ ਹਾਂ
ਇਕੱਲੇ ਬਾਬਾ ਬਿਧੀ ਚੰਦੀਆ ਸਿੰਘ ਇੱਥੇ ਆਏ ਸੀ, ਉਹ ਮੌਕਾ ਵੇਖ ਕੇ ਗਏ ਆ, ਹੋਰ ਕੋਈ ਇੱਥੇ ਨਹੀਂ ਪਹੁੰਚਿਆ ਅਜੇ ਤੱਕ।
ਹਾਂ ਬਿਲਕੁਲ, ਲਗਾਤਾਰ ਪਿੰਡ ਵਾਸੀ ਇੱਥੇ ਮੌਜੂਦ ਨੇ ਔਰ ਇਹਨਾਂ ਦਾ ਕਹਿਣਾ ਕਿ ਜਿਹੜੀ ਢਾਹ ਲੱਗ ਰਹੀ ਹੈ ਇਸ ਨੂੰ ਅ, ਜਿਹੜਾ ਦੇਖਣਾ ਚਾਹੀਦਾ, ਕਿਉਂਕਿ ਲਗਾਤਾਰ ਬਿਆਸ ਦਰਿਆ ਦੇ ਵਿੱਚ ਦੋ ਲੱਖ ਤੋਂ ਪਲੱਸ ਪਾਣੀ ਜਿਹੜਾ ਕਿਊਸਿਕ ਉਹ ਵਗ ਰਿਹਾ ਔਰ ਲੇਕਿਨ ਜਿਹੜੀ ਘੁੰਮਣ ਘੇਰੀ ਕਾਰਨ ਜਿਹੜਾ ਪਾਣੀ ਆ ਉਸ ਨੂੰ ਢਾਹ ਲੱਗੀ ਜਾ ਰਹੀ ਆ ਔਰ ਨਿਰੰਤਰ ਜਿਹੜਾ ਝੋਨਾ ਇਹਨਾਂ ਦਾ ਉਹ ਸਾਰਾ ਰੁੜ ਰਿਹਾ। ਹਾਲਾਂਕਿ ਇਹਨਾਂ ਦਾ ਕਹਿਣਾ ਕਿ ਦੋ ਕੁ ਕਿੱਲਿਆਂ ਦੀ ਦੂਰੀ ਜਿਹੜੀ ਆ ਪਿੰਡ ਤੋਂ ਰਹਿ ਗਈ ਹੈ ਔਰ ਵੱਡਾ ਨੁਕਸਾਨ ਹੋ ਸਕਦਾ ਹੈ ਅਗਰ ਪ੍ਰਸ਼ਾਸਨ ਨੇ ਇਸ ਵੱਲ ਨਾ ਧਿਆਨ ਦਿੱਤਾ।
ਕਿਹੜਾ ਅਹ ਆਪਣੇ ਕਿਹੜੀ ਸਾਈਡ ਦੇ ਪਟਵਾਰੀ ਜੀ?
ਮੈਂ ਸ਼ਬੇਗ ਸਿੰਘ ਪਟਵਾਰੀ ਇੰਚਾਰਜ ਕਿੜੀਆਂ
ਹਾਂਜੀ।
ਲੱਗਿਆ ਹੋਇਆ।
ਅੱਜ ਮੌਕਾ ਵੇਖਣ ਆਏ ਜੇ, ਕਿਹੜਾ ਪਿੰਡ ਹੈ ਤੇ?
ਅੱਜ ਨਹੀਂ, ਹਰ ਰੋਜ਼ ਹੀ ਮੌ- ਇੱਥੇ ਮੌਕਾ ਵੇਖਣ ਆਈਦਾ। ਜਦ ਤੁਹਾਡਾ ਇਹਨੇ ਹਰ ਰੋਜ਼ ਆ ਕੇ ਇਹ ਪਿੰਡ ਕਿੜੀਆਂ ਦੇ ਦਰਿਆ ਦੀ ਢਾਹ ਲੱਗੀ ਹੋਈ ਹੈ।
ਉੱਪਰ ਕਰ ਲਓ।
ਕਿੰਨੀ ਕਿੰਨੀ ਲੱਗੀ ਢਾਹ?
ਢਾਹ ਲਗਭਗ ਚਾਲੀ ਪੰਤਾਲੀ ਏਕੜ ਨੂੰ ਲੱਗੀ ਹੋਈ।
ਚਾਲੀ ਪੰਤਾਲੀ ਏਕੜ।
ਹਾਂ, ਇਹਦੀ ਹਰ ਰੋਜ਼ ਰਿਪੋਰਟ ਜਿਹੜੀ ਹੈ ਇਹ ਪ੍ਰਸ਼ਾਸਨ ਨੂੰ ਜਾਰੀ।
ਜਾਂ, ਅ, ਲਗਾਤਾਰ ਵੱਧਦੀ ਪਈ ਹੈ ਢਾਹ?
ਹਾਂ, ਢਾਹ ਵੱਧਦੀ ਵੀ ਤੁਹਾਡੇ ਸਾਹਮਣੇ ਹੈ, ਹੁਣ ਵੀ ਡਿੱਗੀ ਜਾ ਰਿਹਾ।
ਇਹਦੇ ਪਟਵਾਰੀ ਸਾਹਿਬ, ਕੋਈ ਹੱਲ ਕੋਈ ਇਹਦਾ?
ਹੱਲ ਤਾਂ ਸਰਕਾਰ ਹੀ ਕਰ ਸਕਦੀ।
ਹੂੰ, ਠੀਕ।
ਇਹਦੇ ਤੇ ਹਾਂ, ਇਹ ਮਾਲਕੀ
ਇਹ ਮਾਲ ਇਹ ਮਾਲਕੀ ਜ਼ਮੀਨਾਂ ਇਹਨਾਂ ਦੀਆਂ?
ਮਾਲਕੀ ਜ਼ਮੀਨ ਜੀ, ਮਾਲਕੀ।
ਮਾਲਕੀ ਜ਼ਮੀਨ ਹੈ, ਦਰਿਆ ਤੇ ਪਰੇ ਆ।
ਤੁਹਾਡੇ ਵੱਲੋਂ ਕੋਈ ਰਿਪੋਰਟ ਬਣਾ ਕੇ ਭੇਜੀ ਗਈ ਸਰਕਾਰ?
ਹਰ ਰੋਜ਼ ਹਰ ਰੋਜ਼ ਜਾ ਰਹੀ ਹੈ ਜੀ ਰਿਪੋਰਟ।
ਤੇ ਕੀ ਕੀ ਕੋਈ ਫਸਲ ਲੱਗੀ ਸੀ ਇੱਥੇ?
ਫਸਲ ਝੋਨਾ ਖੜਾ ਤੁਹਾਡੇ ਸਾਹਮਣੇ,
ਠੀਕ।
ਝੋਨਾ ਵੀ ਡਿੱਗੀ ਜਾ ਰਿਹਾ।
ਝੋਨਾ ਡਿੱਗੀ ਜਾ ਰਿਹਾ, ਉਹ ਤੁਹਾਡੇ ਸਾਹਮਣੇ ਡਿੱਗੀ ਜਾ ਰਿਹਾ।
ਇਹਦਾ ਇਹੀ ਮਸਲਾ, ਸਿਰਫ ਪੱਥਰ ਪੈ ਜੇ ਸਰਕਾਰ ਨੂੰ ਇਹੀ ਆ।
ਦੇਖੋ, ਕੋਈ ਨਹੀਂ ਭਾਈ।
ਤਰਨ ਤਾਰਨ ਤੋਂ ਸਰਦਾਰ ਅਰੋੜਾ, Dainik Savera ਟੀਵੀ।